ਕੇ ਗੋਲੀ ਲੱਕੇ ਮੋਰੋ ਯਕੀ ਮੈਟਰ ਹੈ ਸਾਰੇ ਇਹ ਮੈਟਰ ਹੈਗਾ ਜੀ ਸਤਕਾਰ ਸਿੰਘ ਹੈਪੀ ਨਾਂ ਦਾ ਬੰਦਾ ਹੈ ਇੱਕ ਉਹਨਾਂ ਦੀ ਸੁਪਰ ਸੀਟ ਜਿਹੜੀ ਹੁੰਦੀ ਆ ਬੀਜਾਂ ਦੀ ਦੁਕਾਨ ਆ ਉਹਨਾਂ ਨੇ ਇੱਕ ਸਟੇਟਮੈਂਟ ਲਿਖਾਈ ਕਿ ਸਾਡੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਇੱਕ ਦਾ ਨਾਂ ਸੀਗਾ ਸੁਖਵਿੰਦਰ ਸਿੰਘ ਨੋਨੀ ਇੱਕ ਅਣਪਛਾਤਾ ਸੀਗਾ ਇਹ ਠੱਠੀਆਂ ਮੰਤਾਂ ਦਾ ਰਹਿਣ ਵਾਲਾ ਆ ਇਹਨਾਂ ਨੇ ਆ ਕੇ ਹੈਪੀ ਦੇ ਨਾਲ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਗੈਂਗਸਟਰ ਬੈਠੇ ਨੇ ਦੋ ਇੱਕ ਗੋਪੀ ਲੰਬੜਦਾਰ ਤੇ ਦੂਜਾ ਹੈਗਾ ਮੁਖਪਰੀ ਸਿੰਘ ਉਹਦੇ ਨਾਲ ਗੱਲ ਕਰਾਈ ਤੇ ਪੈਸਾਂ ਦੀ ਡਿਮਾਂਡ ਕੀਤੀ ਇਹਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇਹਨਾਂ ਨੇ 2-3 ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰ ਦੇ ਮਾਰੇ ਪੈਸੇ ਦੇ ਦਿੱਤੇ ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਰੋਤੀ ਦੀ ਮੰਗ ਕੀਤੀ ਤੇ ਮੈਂ ਫਰੋਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ ਉਹਨੇ ਆਪਣੇ ਲਾਇਸੈਂਸੀ ਬੇਪਨ ਦੇ ਵਿੱਚੋਂ ਫੈਰ ਕੀਤਾ ਤੇ ਇਸਦੇ ਗੋਲੀ ਲੱਗੀ ਜਿਸ ਨਾਲ ਇਹਦੀ ਮੌਤ ਹੋ ਗਈ ਮਰਨ ਵਾਲਾ ਜਿਹੜਾ ਬੰਦਾ ਆ ਜੀ ਉਸ ਦੇ ਕੋਲੋਂ ਸੁਖਵਿੰਦਰ ਸਿੰਘ ਕੋਲੋਂ ਇੱਕ ਦੇਸੀ ਕਟਾ ਬਰਾਮਦ ਹੋਇਆ ਆ ਉਹਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸਖਕਰ ਸਿੰਘ ਦੇ ਬਿਆਨ ਦੇ ਮਤਲਬ ਸਰੀਕ ਇਹ 17 ਦਾ ਰਿਲੇਸ਼ਨ ਹੈ ਜੀ ਇਹ ਸੁਣਨ ਤੇ ਆ ਜੀ ਜਿਹੜਾ ਸਤਨਾਮ ਸਿੰਘ ਸਤਾ ਕੈਂਸਟਰ ਆ ਬਾਹਰ ਬੈਠਾ ਹੋਇਆ ਉਹਦੇ ਚਾਚੇ ਦਾ ਬੇਟਾ ਆ ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਪਹਿਲਾਂ ਵੀ ਕੋਈ ਹੈਗੇ ਕੋਈ ਜੁਰਮ ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਲਦ ਜਾਣੂ ਕਰਾਤਾ ਜਾਊਗਾ ਫਿਲਹਾਲ ਅਸੀਂ ਐਫਆ ਨੰਬਰ 172/24 ਇਹਨਾਂ ਸਾਰੇ ਬੰਦਿਆਂ ਦੇ ਗੇਸਟ ਰਜਿਸਟਰਡ ਕਰ ਦਿੱਤੇ। ਦੇਸੀ ਕਟਾ ਸਰ ਇਹ ਨੋਨੇਕੋਲ ਸੀ ਜਾਂ ਦੂਸਰੇ ਇਹਦੇ ਨਾਲ ਨੋਨੇਕੋਲ ਸੀਗਾ ਜੀ ਨੋਨੇ ਦੇ ਮਗਰ ਜਦੋਂ ਭੱਜੇ ਨੇ ਉਹਨੇ ਫੈਰ ਕੀਤਾ ਤੇ ਦੇਸੀ ਕਟਾ ਨੋਨੇ ਕੋਲੋਂ ਬਰਾਮਦ